you ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਨੂਵਾਨ ਚੌਕ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ ਪਗੜੀ ਤਾਰੀ ਮੋਟਰਸਾਈਕਲ ਸਵਾਰ ਇੱਕ ਰੈਡੀमेड ਸ਼ੋਰੂਮ ਦੇ ਬਾਹਰੋਂ ਪੀਸੀਆਰ ਮੁਲਾਜ਼ਮਾਂ ਦੇ ਸਾਹਮਣੇ ਬ੍ਰਾਂਡਿਡ ਜੁੱਤੀਆਂ ਨਾਲ ਭਰੀ ਬੋਰੀ ਚੁੱਕ ਕੇ ਲੈ ਗਿਆ। ਸ਼ੋਰੂਮ ਦੇ ਬਾਹਰੋਂ ਹੋਈ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਹੈ। ਸ਼ੋਰੂਮ ਦੇ ਮਾਲਕ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਭਈ ਮੇਰੇ ਨਾਮ ਕਰਨ ਭਈ ਮੇਰੀ ਸ਼ਾਪ ਦਾ ਨਾਮ ਹੈ ਪੰਕ ਗਾਰਮੈਂਟਸ ਕਨਵਨ ਚੌਂਗ ਦੇ ਭਈ ਸ਼ਾਪਾ ਵਾਲੀ। ਤੇ ਭਈ ਕੱਲ ਨਾ ਇੱਕ ਲੜਕਾ ਆਇਆ ਆ ਸਰਦਾਰ ਮੁੰਡਾ ਸੀਗਾ। ਤੇ ਕੋਈ ਸ਼ਾਮ 7:30 ਤੋਂ 8:00 ਵਜੇ ਦਾ ਟਾਈਮ ਸੀਗਾ ਤੇ ਭਈ ਤੁਹਾਨੂੰ ਪਤਾ ਸ਼ਾਪ ਦੇ ਦੇਖ ਲਓ ਹੁਣ ਵੀ ਰਸ਼ਾ ਕਸਮਰ ਸੀਗੇ। ਤੇ ਇਹ ਬ੍ਰਦਰ ਉਸ ਟਾਈਮ ਤੇ ਬ੍ਰਦਰ ਕੱਲਾ ਸੀਗਾ ਸ਼ਾਪ ਤੇ ਮੈਂ ਵੀ ਨਹੀਂ ਸੀ ਹੈਗਾ। ਤੇ ਇਹ ਮੁੰਡੇ ਨੇ ਨਾ ਭਈ ਉਸ ਚੀਜ਼ ਦਾ ਫਾਇਦਾ ਲਿਆ। ਉਹ ਦੇਖਿਆ ਕਿ ਅੰਦਰ ਕਸ਼ਮਰ ਦਾ ਰਾਸ਼ੀਆ ਬੰਦਾ ਬਿਜ਼ੀ ਆ ਬਾਰੋ ਬਾਈ ਉਹਨੇ ਸ਼ੂਜ਼ਾ ਨਾਗਾ ਆ ਪਰਸੋ ਬਾਈ ਉਹਦੀ ਅਬਿਲਟੀ ਆਈ ਸੀਗੇ ਕੱਲ ਸ਼ਾਮ ਨੂੰ ਤੇ ਉਹਨੇ ਉਹੀ ਚਿੱਦਾ ਫਾਇਦਾ ਲਿਆ ਬਾਈ ਪੂਰਾ ਪੂਰਾ ਨੱਗ ਚੁੱਕ ਕੇ ਬੰਦਾ ਮੋਟਰਸਾਈਕਲ ਤੇ ਲੈ ਗਿਆ ਤੇ ਇਹ ਮੌਜੂਦਾ ਮੌਕੇ ਦੇ ਉੱਪਰ ਪੀਸੀਆਰ ਵਾਲੇ ਬਾਹਰ ਖੜੇ ਸੀਗੇ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਦੀ ਹਿੰਮਤ ਦੇਖੋ ਕਿ ਉਹਨਾਂ ਦੇ ਲਾਗੇ ਖੜੇ ਹੋ ਕੇ ਬੰਦੇ ਨੇ ਆਪਣਾ ਨੱਗ ਵੀ ਸਹੀ ਕੀਤਾ ਆ ਬਾਈਕ ਤੇ ਇਕੱਲਾ ਸੀਗਾ ਹੋਰ ਉਹਦੇ ਨਾਲ ਕੋਈ ਹੋਰ ਪਰਸਨ ਨਹੀਂ ਸੀਗਾ ਮੱਲੇ ਚੋਰੀਆਂ ਇੰਨੀਆਂ ਕਿ ਜ਼ਿਆਦਾ ਵੱਧ ਗਈਆਂ ਕਿ ਮੈਂ ਕਹਿੰਦਾ ਕਿ ਦੁਕਾਨਦਾਰ ਭਾਈ ਤੁਹਾਨੂੰ ਪਤਾ ਕਿ ਵਪਾਰੀ ਵਰਗ ਬਿਲਕੁਲ ਸੁਰੱਖਿਅਤ ਨਹੀਂ ਹੈਗਾ ਇੱਚ ਜਾਂ। ਨਾਗਰ ਵਿੱਚ ਕੀ ਹੈਗਾ ਸਾਰਾ? ਭਾਈ ਸ਼ੂਜ਼ ਸੀਗਾ ਸਾਰਾ ਇੰਪੋਰਟੈਂਟ ਸ਼ੂਜ਼ ਸੀਗਾ। ਕਿੰਨੇ ਦਾ ਨੁਕਸਾਨ ਹੋਇਆ ਕੋਟਾ? ਨੀਰਬੋਰਡ ਪੰਜਾਬ ਅਚੁੰਡਾ ਦੇ ਕਰੀਬ ਸੀਗਾ ਭਾਜੀ। 50,000 55 ਦੇ ਕਰੀਬ। ਕਿੰਨੇ ਵੀ ਦੀ ਘਟਨਾ ਆਈ ਹੈ ਸਰ? ਕੋਈ 7.5 ਤੋਂ 8 ਦੇ ਵਿੱਚ ਵਿੱਚ ਭਾਜੀ। ਕੋ ਸিসিਟੀਵੀ ਚ ਆਇਆ ਬੰਦਾ? ਬਿਲਕੁਲ ਭਾਜੀ। ਸিসিਟੀਵੀ ਭਾਜੀ ਰਾਤ ਦੇ ਆਪਾਂ ਪੁਲਿਸ ਮਹਾਂਜਮੇ ਗਏ ਸੀਗਾ ਰਤੀ ਥਾਣੇ। ਸਿਟੀ ਥਾਣੇ ਤੇ ਰਿਪੋਰਟ ਲਿ ਸਾਡਕੋ ਕੋਈ ਵੀ ਹਜੇ ਤੱਕ ਪੁਲਿਸ ਨੂੰ ਲੈਣ ਨਹੀਂ ਆਇਆ ਪੁੱਛ ਲਈ ਵੈਰੀਫਾਈ ਕਰਨ ਲਈ ਕਿ ਤੁਹਾਨੂੰ ਕੀ ਤੁਹਾਡਾ ਟ੍ਰੈਜੇਡੀ ਹੋਈ ਪੁਲਿਸ ਨੂੰ ਅਜੇ ਵੀ ਖੜੀ ਸੀ ਅੱਗੇ ਬਿਲਕੁਲ ਭਾਜੀ ਪੀਸੀਆਰ ਵਾਲੇ ਖੜੇ ਸੀਗੇ ਸੀਸੀਟੀਵੀ ਤੇ ਰਿਕਾਰਡ ਆ ਸੀਸੀਟੀਵੀ ਰਿਕਾਰਡ ਆ ਇਹ ਚੀਜ਼ ਕੀ ਕਹਿਣਾ ਚਾਹਦੇ ਹੋ ਭਾਈ ਇਹ ਚੀਜ਼ ਅਸੀਂ ਕਹੀ ਕਿ ਕਹਿਣਾ ਕਿਵੇਂ ਚਾਹਵਾਂਗੇ ਕਿ ਮਤਲਬ ਸਾਡ ਨੂੰ ਇਨਸਾਫ ਦਿੱਤਾ ਜਾਏ ਜਿਹੜਾ ਵੀ ਜੋ ਆ ਜਿੱਦਾਂ ਮਤਲਬ ਵਾਰਦਾਤਾਂ ਹੋ ਰਹੀਆਂ ਆਏ ਦੇ ਨਹੀਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਮਤਲਬ ਜਲਦੀ ਤੋਂ ਜਲਦੀ ਰੋਕਥਾਮ ਕੀਤੀ ਜਾਏ